ਅੰਮ੍ਰਿਤਸਰ ਦੇ ਵਿੱਚ ਨਿੱਜੀ ਸਕੂਲਾਂ ਦੀ ਧੱਕੇਸ਼ਾਹੀ ਨੂੰ ਰੋਕਣ ਦੀ ਮੰਗ ਨੂੰ ਲੈ ਕੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਾਹਨੀ ਨੂੰ ਦਿੱਤੇ ਗਏ ਮੰਗ ਪੱਤਰ ਤੋਂ ਬਾਅਦ ਡੀਈਓ ਸੈਕੰਡਰੀ ਦੇ ਦਫ਼ਤਰ ਪੁੱਜੇ ਹਿੰਦੂ ਸੰਯੁਕਤ ਮੋਰਚਾ ਦੇ ਪ੍ਰਧਾਨ ਅਤੇ ਸਮਾਜ ਸੇਵਕ ਜੈ ਗੋਪਾਲ ਲਾਲੀ ਅਤੇ ਹਿੰਦੂ ਨੇਤਾ ਬਲਦੇਵ ਭਾਰਦਵਾਜ ਟੀਟੂ ਬਾਕਸਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਪਾਸੇ ਪੰਜਾਬ ਦੀ ਮਾਨ ਸਰਕਾਰ ਸਿੱਖਿਆ ਦੇ ਮਿਆਰ ਨੂੰ ਉੱਚ ਪੱਧਰ ਉੱਤੇ ਲਿਜਾਣ ਦੀਆਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਤੇ ਦੂਸਰੇ ਪਾਸੇ ਜਨਤਾ ਦੀਆਂ ਸਮੱਸਿਆਵਾਂ ਦੇ ਹੱਲ ਲਈ ਕੁਰਸੀਆਂ ਉੱਤੇ ਬੈਠੇ ਅਧਿਕਾਰੀਆਂ ਦੀ ਢਿੱਲੀ ਕਾਰਗੁਜ਼ਾਰੀ ਨਿੱਜੀ ਸਕੂਲਾਂ ਨੂੰ ਧੱਕੇਸ਼ਾਹੀ ਕਰਨ ਵਿੱਚ ਬੜ੍ਹਾਵਾ ਦੇਣ ਦਾ ਕੰਮ ਕਰ ਰਹੇ ਹਨ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਦੱਸਿਆ, ਆਓ ਸੁਣਦੇ ਹਾਂ।
ਮਾਮਲਾ ਸਾਡਾ ਇਹ ਹੈ ਕਿ ਅਸੀਂ ਕੁਝ ਦਿਨ ਪਹਿਲੇ ਡੀਸੀ ਮੈਡਮ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਸਕੂਲਾਂ ਦੇ ਖਿਲਾਫ, ਕਿਉਂਕਿ ਸਕੂਲਾਂ ਦੇ ਜਿਹੜੇ ਮਾਪੇ ਆ, ਉਹਨਾਂ ਦੀਆਂ ਸਾਨੂੰ ਬਹੁਤ ਫੋਨ ਆ ਰਹੇ ਸੀ ਕਿ ਸਕੂਲਾਂ 'ਚ ਬੜੀ ਧੱਕੇਸ਼ਾਹੀ ਹੋ ਰਹੀ ਆ, ਕਿਤਾਬਾਂ ਜਿਹੜੀਆਂ ਉਹ ਸਕੂਲਾਂ ਦੇ ਵਿੱਚ ਸਾਨੂੰ ਜਬਰਨ ਦਿੱਤੀਆਂ ਜਾਂਦੀਆਂ, ਜਿਹੜੀਆਂ ਵਰਦੀਆਂ ਉਹ ਸਕੂਲਾਂ ਦੇ ਬੈਗ ਦੇ ਵਿੱਚ ਕਾਰਡ ਪਾਇਆ ਜਾ ਰਿਹਾ ਕਿ ਇਹ ਵਰਦੀਆਂ ਵੀ ਉਸੇ ਸਕੂਲਾਂ ਤੋਂ ਲਓ ਜਾ, ਉਸੇ ਦੁਕਾਨਾਂ ਤੋਂ ਲਓ ਜਾ ਕੇ। ਔਰ ਹੋਰ ਵੀ ਫੀਸਾਂ ਦੇ ਵਿੱਚ ਬੜਾ ਬੜ੍ਹੋਤਰੀ ਕੀਤੀ, ਆਪਣੀ ਮਨਮਰਜ਼ੀਆਂ ਕਰ ਰਹੇ ਨੇ। ਅਸੀਂ ਬਹੁਤ ਪਰੇਸ਼ਾਨ ਆ, ਕਿਉਂਕਿ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਪੈਸਾ ਕਮਾਉਣਾ ਬਹੁਤ ਔਖਾ, ਕਾਰੋਬਾਰ ਹੈਗੇ ਨਹੀਂ, ਲੋਕਾਂ ਦੇ ਕਾਰੋਬਾਰ ਬੰਦ ਆ। ਤੇ ਦੇਖੋ, ਜਿਹੜਾ ਬੰਦਾ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਲੈ ਰਿਹਾ ਪ੍ਰਾਈਵੇਟ ਕਿਸੇ ਦੁਕਾਨ ਦੇ ਉੱਤੇ, ਜੇ ਛੇ ਹਜ਼ਾਰ ਸੱਤ ਹਜ਼ਾਰ ਦੀਆਂ ਕਿਤਾਬਾਂ ਦੇਤੀਆਂ ਇਹਨਾਂ ਨੇ, ਜਿਹੜੇ ਬਿੱਲ ਮੇਰੇ ਕੋਲ ਹੈ, ਇਹਦੇ ਵਿੱਚ ਹੈਗੇ ਆ ਕਿਤਾਬਾਂ ਦੇ, ਦੋ ਦੋ ਹਜ਼ਾਰ ਦੀ ਉਹਨਾਂ ਨੇ ਵਰਦੀ ਦੇਤੀ, ਸੱਤ ਤੋਂ ਦੋ ਨੌ, ਬਤਾਲੀ ਬਤਾਲੀ ਸੌ ਰੁਪਏ ਇਹਨਾਂ ਨੇ ਫੀਸ ਲਿੱਤੀ ਆ, ਉਹਨਾਂ ਦੀ ਰਸੀਦਾਂ ਇਹਦੇ ਵਿੱਚ ਆ। ਤੁਸੀਂ ਇੱਥੋਂ ਹਿਸਾਬ ਲਾਓ, ਸੱਤ ਤੇ ਦੋ ਨੌ ਤੇ ਚਾਰ ਤੇਰਾਂ ਹਜ਼ਾਰ ਰੁਪਈਆ ਜੇ ਉਹਨਾਂ ਨੇ ਇਹਨਾਂ ਨੂੰ ਦੇਤਾ ਤਾਂ ਖੁਦਕੁਸ਼ੀ ਨਹੀਂ ਕਰੇਗਾ ਤਾਂ ਕੀ ਕਰੇਗਾ? ਦੋ ਹਜ਼ਾਰ ਵਿੱਚ ਆਪਣੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰੇਗਾ? ਉਹ ਖੁਦਕੁਸ਼ੀ ਕਰੇਗਾ। ਸਰਕਾਰਾਂ ਕੀ ਕਰ ਰਹੀਆਂ? ਸਰਕਾਰਾਂ ਕਹਿੰਦੀਆਂ ਜੀ ਅਸੀਂ ਸਿੱਖਿਆ ਦੇ ਉੱਤੇ ਬਹੁਤ ਜ਼ੋਰ ਦੇ ਰਹੇ ਹਾਂ ਜੀ, ਬਹੁਤ ਜ਼ੋਰ ਦੇ ਰਹੇ ਹਾਂ। ਕੀ ਜ਼ੋਰ ਦੇ ਰਹੇ ਨੇ ਸਿੱਖਿਆ ਤੇ? ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਨੂੰ ਪੜ੍ਹਾ ਕੇ ਮਾਪੇ ਰਾਜੀ ਨਹੀਂ, ਕਿਉਂਕਿ ਸਰਕਾਰੀ ਸਕੂਲਾਂ 'ਚ ਟੀਚਰ ਹੀ ਨਹੀਂ ਹੈਗੇ, ਨਾ ਉੱਥੇ ਕੋਈ ਫੈਸਿਲਿਟੀ, ਨਾ ਲੈਟਰਿਨ ਦੀ ਫੈਸਿਲਿਟੀ, ਨਾ ਬਾਥਰੂਮ ਦੀ ਫੈਸਿਲਿਟੀ, ਨਾ ਬਹਿਣ ਦੀ ਫੈਸਿਲਿਟੀ, ਨਾ ਪੱਖੇ ਦੀ ਫੈਸਿਲਿਟੀ। ਉੱਥੇ ਬੱਚੇ ਨੂੰ ਕੀ ਉਹਦਾ ਭਵਿੱਖ ਬਣੇਗਾ, ਕੀ ਪੜ੍ਹਾਉਣਾ?
ਡੀਓ ਸਾਹਿਬ
ਮੈਂ ਡੀਓ ਸਾਹਿਬ ਨੂੰ ਮਿਲਣ ਇਸ ਕਰਕੇ ਆਇਆ ਕਿ ਮੈਡਮ ਨੂੰ ਜਦੋਂ ਅਸੀਂ ਮਿਲੇ ਸੀ, ਡੀਸੀ ਮੈਡਮ ਨੂੰ, ਉਹਨਾਂ ਸਾਨੂੰ ਇੱਕ ਚਿੱਠੀ ਦਿੱਤੀ ਸੀ ਇਹ ਵਾਲੀ ਕਿ ਅਸੀਂ ਸਕੂਲਾਂ ਨੂੰ ਨੋਟਿਸ ਕੱਢਤਾ ਗਿਆ। ਇਹ ਚਿੱਠੀ ਛੱਬੀ ਤਰੀਕ ਦੀ ਹੈ। ਛੱਬੀ ਤਰੀਕ ਦੀ ਟੀ- ਚਿੱਠੀ ਜਿਹੜੀ ਹੈ ਉਹਨਾਂ ਨੇ ਸਿੱਖਿਆ ਵਿਭਾਗ ਨੂੰ ਕੱਢੀ, ਡੀਓ ਸਾਹਿਬ ਨੂੰ। ਛੱਬੀ ਤੋਂ ਲੈ ਕੇ ਅੱਜ ਚਾਰ ਹੋ ਗਈ। ਆਪਾਂ ਮੈਡਮ ਜੀ ਕੋਲ ਗਏ ਸੀਗੇ, ਕਿੰਨੀ ਤਰੀਕ ਨੂੰ ਗਏ ਸੀ ਅਸੀਂ? ਪਹਿਲੀ ਤਰੀਕ ਨੂੰ ਤੇ ਦੋ ਤਰੀਕ ਨੂੰ, ਦੋ ਤਰੀਕ ਨੂੰ ਗਏ ਸੀ ਮੇਰੇ ਖਿਆਲ। ਦੋ ਤਰੀਕ ਨੂੰ ਅਸੀਂ ਗਏ, ਜਦੋਂ ਸਾਨੂੰ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ ਬੱਚਿਆਂ ਦੇ ਮਾਪਿਆਂ ਦੀਆਂ, ਤੇ ਮੈਡਮ ਨੇ ਸਾਨੂੰ ਦੇ ਦਿੱਤੀ ਚਿੱਠੀ। ਤੇ ਚਿੱਠੀ ਜਦੋਂ ਅਸੀਂ ਸਟੱਡੀ ਕੀਤੀ ਤੇ ਚਿੱਠੀ ਦੇ ਹੈਗੀ ਪੰਜੀ ਛੱਬੀ ਤਰੀਕ ਦੀ, ਛੱਬੀ ਤਰੀਕ ਤੋਂ ਲੈ ਕੇ ਅੱਜ ਚਾਰ ਤਰੀਕ ਹੋ ਗਈ। ਇਹ ਮੈਂ ਹੁਣੇ ਫੋਨ ਕੀਤਾ ਸੀ ਇਹਨਾਂ ਨੂੰ, ਕਹਿੰਦੇ ਅਸੀਂ ਚੈਕਿੰਗ ਕਰ ਰਹੇ ਹਾਂ, ਪ੍ਰੋਸੈਸ ਚੱਲ ਰਿਹਾ। ਉਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਡੀਓ ਸਾਹਿਬ ਨੂੰ, ਡੀਓ ਸਾਹਿਬ, ਬਰਾਤ ਤੇ ਲੰਘ ਗਈ, ਬਰਾਤ ਚੱਲ ਗਈ ਘਰੇ ਤੇ ਬਰਾਤੀ ਹੁਣ ਬੰਗਲਾ ਪਾਣ ਡੇ ਆ। ਕਿਤਾਬਾਂ ਵਿਕ ਗਈਆਂ, ਫੀਸਾਂ ਲੈ ਲਈਆਂ, ਵਰਦੀਆਂ ਵਿਕ ਗਈਆਂ, ਤੇ ਹੁਣ ਚੈਕਿੰਗ ਕਾਹਦੀ? ਕਿਸ ਚੀਜ਼ ਦੀ ਚੈਕਿੰਗ?
ਡੀਓ ਸਾਹਿਬ ਅੱਜ ਆਪਣੇ ਦਫ਼ਤਰ ਤੇ ਨਹੀਂ ਗਏ?
ਮੈਂ ਕਹਿੰਦਾ ਹੁਣ ਅਸੀਂ ਨਿਕਲੇ ਆ ਫੀਲਡ ਦੇ ਵਿੱਚ, ਅਸੀਂ ਹਰ ਡਿਪਾਰਟਮੈਂਟ ਜਾਣਾ ਔਰ ਸੋਮਵਾਰ ਮੈਂ ਵਿਜੀਲੈਂਸ ਨੂੰ ਵੀ ਸ਼ਿਕਾਇਤ ਦੇਣ ਜਾ ਰਿਹਾ ਕਿ ਵਿਜੀਲੈਂਸ ਡਿਪਾਰਟਮੈਂਟ ਕੁੰਭਕਰਨ ਦੀ ਨੀਂਦ ਸੁੱਤਾ। ਹੁਣ ਜਿਹੜੇ ਨਵੇਂ ਆਏ ਆ ਸਾਡੇ ਆਪਣਾ ਵਿਜੀਲੈਂਸ ਐਸਐਸਪੀ ਸਾਹਿਬ ਬਹੁਤ ਵਧੀਆ ਹੈ, ਸਰਦਾਰ ਲਖਵੀਰ ਸਿੰਘ ਜੀ, ਉਹਨਾਂ ਨੂੰ ਮੰਗ ਪੱਤਰ ਦਵਾਂਗੇ ਕਿ ਸਾਰੇ ਦਫ਼ਤਰਾਂ ਦੀ ਚੈਕਿੰਗ ਕਰੋ। ਨੌਂ ਤੋਂ ਲੈ ਕੇ ਪੰਜ ਵਜੇ ਤੱਕ ਆਫਿਸ ਹੈ, ਕੋਈ ਬਾਰਾਂ ਵਜੇ ਆ ਰਿਹਾ, ਕੋਈ ਸੱਤ ਵਜੇ, ਦਸ ਵਜੇ ਆ ਰਿਹਾ, ਕੋਈ ਗਿਆਰਾਂ ਵਜੇ ਆ ਰਿਹਾ, ਕੋਈ ਆ ਹੀ ਨਹੀਂ ਰਿਹਾ, ਆਪਣੇ ਘਰੇਲੂ ਕੰਮ ਕਰੀ ਜਾ ਰਿਹਾ। ਜਦੋਂ ਪੁੱਛਦੇ ਆ ਪਬਲਿਕ ਆ ਕੇ ਕਿ ਭਾਜੀ ਆਫੀਸਰ ਕਿੱਥੇ ਆ, ਉਹ ਫੀਲਡ ਵਿੱਚ ਹੈ ਜੀ। ਕਿਹੜੀ ਫੀਲਡ ਹੈ ਜੀ ਇਹਨਾਂ ਕੋਲ, ਦੱਸੋ ਜੀ।
ਨਹੀਂ, ਅੱਜ ਤੁਹਾਡੀ ਕੀ ਗੱਲ ਹੋਈ? ਕਿੱਥੇ ਗਏ ਨੇ ਡੀਓ ਸਾਹਿਬ?
ਕਹਿੰਦੇ ਜੀ ਮੈਂ ਅਟਾਰੀ ਆਇਆ ਜੀ ਐਮਐਲਏ ਸਾਹਿਬ ਨੂੰ ਮਿਲਣ।
ਨਹੀਂ, ਇਹਨਾਂ ਦੀ ਡਿਊਟੀ ਐਮਐਲਏ ਸਾਹਿਬ ਦੇ ਨਾਲ ਹੈ।
ਇਹੋ ਤਾਂ ਮੈਂ ਇਸੇ ਕਰਕੇ ਮੈਂ ਰਿਕਾਰਡਿੰਗ ਕਰ ਲਈ ਹੈ ਕਿ ਪੁੱਛਿਆ ਜਾਵੇ ਕਿ ਤੁਹਾਡੀ ਜਿਹੜੀ ਡਿਊਟੀ ਆ ਪਬਲਿਕ ਡੀਲਿੰਗ ਦੀ ਆ, ਐਮਐਲਏ ਸਾਹਿਬ ਕੋਲ ਤੁਸੀਂ ਕੀ ਕਰਨਗੇ? ਮੈਨੂੰ ਚੰਡੀਗੜ੍ਹੋਂ ਆਰਡਰ ਆਏ, ਮੈਂ ਉਹੀ ਆਰਡਰ ਕਢਾਣੇ ਅੱਜ ਦੀ ਡੇਟ। ਮੈਂ ਕਿਹਾ ਡੇਟ ਔਰ ਟਾਈਮ ਨੋਟ ਕਰ ਦਿਓ, ਮੈਂ ਸਾਰਾ ਕਢਾਣਾ। ਇੱਕ ਤਾਂ ਤੁਹਾਡੀ ਲੋਕੇਸ਼ਨ ਕਢਾਣੀ ਜੇ ਕਿ ਇਹ ਡੇਟ ਔਰ ਇਹ ਟਾਈਮ ਵਿੱਚ ਤੁਸੀਂ ਕਿੱਥੇ ਸੀ।
ਮੈਂ ਬਲਦੇਵ ਭਾਰਦਵਾਜ।
ਹਾਂਜੀ।
ਇਹ ਅੰਨ੍ਹੀ ਪੀਵੇ ਤੇ ਕੁੱਤੀ ਚੱਟੇ ਜੀ। ਜੋ ਹਾਲਾਤ ਬਣੇ ਨੇ ਪ੍ਰਾਈਵੇਟ ਸਕੂਲਾਂ ਦੇ, ਇਹ ਸਾਰੇ ਮਹਿਕਮੇ ਨਾਲ ਰਲੇ ਹੋਏ ਨੇ, ਕਿਉਂਕਿ ਇਹਨਾਂ ਨੇ ਕੋਈ ਸਖਤਾਈ ਨਹੀਂ ਕਰਦੇ। ਗਰੀਬਾਂ ਦਾ ਖੂਨ ਚੂਸਿਆ ਜਾ ਰਿਹਾ ਬੱਚਿਆਂ ਦਾ ਤੇ ਬੱਚੇ ਦੇ ਮਾਪਿਆਂ ਦਾ। ਕੋਈ ਹੁਣ ਵੇਖੋ, ਭਗਵੰਤ ਸਿੰਘ ਨੂੰ ਇੱਥੇ ਹੈਗੇ ਨਹੀਂ ਜੀ, ਮੈਂ ਐਮਐਲਏ ਸਾਹਿਬ ਨੂੰ ਜਾ ਰਿਹਾ। ਐਮਐਲਏ ਸਾਹਿਬ, ਤੁਹਾਡੀ ਡਿਊਟੀ ਕਿੱਥੇ ਡਿਊਟੀ ਆ? ਜੇ ਕੋਈ ਸਮਾਜਿਕ ਕਾਰਜਕਰਤਾ ਤੁਹਾਨੂੰ ਮਿਲਣ ਵਾਸਤੇ ਆਉਂਦਾ, ਤੁਹਾਡੇ ਕੋਲ ਜਵਾਬ ਪੁੱਛਣ ਵਾਸਤੇ ਆਉਂਦਾ ਵੀ ਪੰਜੀ ਤਰੀਕ ਦੀ ਚਿੱਠੀ ਨਿਕਲੀ ਆ, ਇਹਦਾ ਕੀ ਕੀਤਾ ਜੇ? ਤੇ ਕੋਈ ਜਵਾਬ ਆਉਂਦਾ ਜੀ ਮੈਂ ਐਮਐਲਏ ਸਾਹਿਬ ਕੋਲ।
ਹਰਭਗਵੰਤ ਸਿੰਘ, ਜ਼ਿਲ੍ਹਾ ਸਿੱਖਿਆ ਅਫਸਰ, ਸੈਕੰਡਰੀ ਸਿੱਖਿਆ ਅੰਮ੍ਰਿਤਸਰ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਅ, ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਟੋਲ ਫ੍ਰੀ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਗਏ ਸੀ। ਉਹਦੇ ਅਧੀਨ ਸਾਨੂੰ ਜਿਹੜੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ, ਉਹਦੀਆਂ ਅਸੀਂ ਜਿਹੜੀ ਇਨਕੁਆਇਰੀ ਹੈ ਉਹ ਇਨਕੁਆਇਰੀ ਅਫਸਰ ਲਗਾ ਕੇ ਉਹਨਾਂ ਨੂੰ ਮਾਰਕ ਕਰ ਦਿੱਤੀ ਹੈ। ਮੇਬੀ ਵਿਦਇਨ ਅ ਵੀਕ ਜਾਂ ਟੂ ਥ੍ਰੀ ਫੋਰ ਡੇਜ਼ ਦੇ ਵਿੱਚ ਸਾਨੂੰ ਉਹਦਾ ਦੀ ਰਿਪੋਰਟ ਆ ਜਾਏਗੀ ਔਰ ਬਣਦੀ ਕਾਰਵਾਈ ਜਿਹੜੀ ਆ ਨਾ ਉਹ ਆਪਾਂ ਉਹਦੇ ਉੱਤੇ ਕਰਾਂਗੇ। ਔਰ ਜੇ ਇਹ ਵੀ ਪਾਇਆ ਜਾਂਦਾ ਕਿ ਸਕੂਲ ਲਗਾਤਾਰ ਪਿਛਲੇ ਸਾਲਾਂ ਤੋਂ ਵੀ ਇਸ ਤਰੀਕੇ ਦਾ ਕੰਮ ਕਰ ਰਿਹਾ ਹੈ, ਤਾਂ ਉਹਦੇ ਵਿਰੁੱਧ ਡਿਪਟੀ ਕਮਿਸ਼ਨਰ ਮੈਡਮ ਔਰ ਆਫਿਸ ਨੂੰ ਵੀ ਲਿਖਿਆ ਜਾਏਗਾ ਔਰ ਹੈੱਡ ਆਫਿਸ ਨੂੰ ਵੀ ਇਨਫੋਰਮ ਕੀਤਾ ਜਾਏਗਾ। ਅਦਰਵਾਈਜ਼ ਉਹਨਾਂ ਨੂੰ ਸਖਤ ਤਾੜਨਾ ਜਿਹੜੀ ਉਹ ਕੀਤੀ ਜਾਵੇ ਕਿ ਜੇਕਰ ਉਹ ਦੁਬਾਰਾ ਇਸ ਤਰ੍ਹਾਂ ਦੀ ਕੋਈ ਹਰਕਤ ਕਰਦੇ ਨੇ ਤਾਂ ਉਹਨਾਂ ਤੇ ਜਿਹੜੀ ਹੈ ਸਖਤ ਕਾਰਵਾਈ ਕਰਨ ਲਈ ਡਿਪਾਰਟਮੈਂਟ ਨੂੰ ਲਿਖ ਦਿੱਤਾ ਜਾਊਗਾ।
ਸਰ, ਉਹਨਾਂ ਦਾ ਕਹਿਣਾ ਹੈ ਕਿ ਅਹ, ਹੁਣ ਤੇ ਕਾਪੀਆਂ ਕਿਤਾਬਾਂ ਜਿਹੜੀਆਂ ਲੋਕਾਂ ਕੋਲੋਂ ਲੈ ਲਈਆਂ ਗਈਆਂ ਨੇ, ਪਰ ਇਹਦੇ ਤੇ ਐਕਸ਼ਨ ਲੈਣ ਦੀ ਬਜਾਏ ਸਰ ਇਨਕੁਆਇਰੀ ਹੀ ਕਿਉਂ ਕੀਤੀ ਜਾ ਰਹੀ ਹੈ?
ਨਹੀਂ, ਵੇਖੋ, ਕੋਈ ਵੀ ਇੱਕ ਪ੍ਰੋਸੀਜਰ ਹੈਗਾ ਆ, ਜਦੋਂ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਉਹਦੇ ਲਈ ਇੱਕ ਇਨਕੁਆਇਰੀ ਅਫਸਰ ਜਿਹੜਾ ਉਸੇ ਵੇਲੇ ਜਿਹੜਾ ਲਗਾਇਆ ਜਾਂਦਾ। ਇਨਕੁਆਇਰੀ ਅਫਸਰ ਮੌਕੇ ਤੇ ਜਾ ਕੇ ਸ਼ਿਕਾਇਤ ਦਾ ਜਿਹੜਾ ਹੈਗਾ ਆ, ਕਿਉਂਕਿ ਕਈ ਸ਼ਿਕਾਇਤਾਂ ਜਦੋਂ ਕਈ ਇਸ ਤਰ੍ਹਾਂ ਦੀਆਂ ਵੀ ਸ਼ਿਕਾਇਤਾਂ ਆਉਂਦੀਆਂ ਜਿਹਦੇ ਵਿੱਚ ਕੋਈ ਉਹ ਠੀਕ ਨਹੀਂ ਹੁੰਦੀਆਂ, ਮਤਲਬ ਗਲਤ ਸ਼ਿਕਾਇਤਾਂ ਵੀ ਕਈ ਵਾਰੀ ਹੁੰਦੀਆਂ ਨੇ। ਫੀਸਾਂ ਬਾਰੇ ਕਈ ਵਾਰੀ ਕੋਈ ਪੇਰੈਂਟਸ ਆ ਕੇ ਸਾਡੇ ਕੋਲ ਸ਼ਿਕਾਇਤ ਕਰਦੇ, ਤਾਂ ਅਸੀਂ ਪਹਿਲਾਂ ਇਨਕੁਆਇਰੀ ਅਫਸਰ ਲਾਉਂਦੇ ਨੇ, ਉਹ ਫੈਕਟਸ ਜਾ ਕੇ ਵੇਖਦੇ ਨੇ, ਫਿਰ ਉਸ ਦੇ ਆਧਾਰ ਤੇ ਅਸੀਂ ਜਿਹੜਾ ਐਕਸ਼ਨ ਹੈ ਉਹ ਲੈਂਦੇ ਹਾਂ। ਕਿਉਂਕਿ ਜੇ ਅਸੀਂ ਆਪਾਂ ਡਾਇਰੈਕਟ ਉਹ ਸ਼ਿਕਾਇਤ ਗਲਤ ਹੋਵੇ ਤੇ ਆਪਾਂ ਸਿੱਧਾ ਐਕਸ਼ਨ ਲਈ ਲਿਖ ਦਈਏ ਤਾਂ ਫਿਰ ਉਹ ਸਾਡੇ ਤੇ ਵੀ ਗਲਤ ਹੋ ਸਕਦਾ ਕਿ ਤੁਸੀਂ ਕੀ ਵੇਖਿਆ।
ਸਰ, ਹੁਣ ਕਿੰਨੇ ਸਕੂਲਾਂ ਤੱਕ, ਕਿੰਨੇ ਸਕੂਲਾਂ ਨੂੰ ਨੋਟਿਸ ਕਰ ਦਿੱਤਾ ਗਿਆ ਜੀ?
ਨਹੀਂ, ਜਿਹੜੀ ਆਪਾਂ ਵੇਖੋ, ਜਿਹੜੀ ਤੇ ਹੈਗੀ ਨਾ ਨੋਟਿਸ ਕੱਢਣ ਦੀ ਲੋੜ ਗੱਲ, ਉਹਦੇ 'ਚ ਇਹ ਕਿ ਸਾਡੇ ਕੋਲ ਜਿਹੜੀਆਂ ਔਨ ਟੋਲ ਫ੍ਰੀ ਨੰਬਰ ਤੇ ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ, ਉਹਦੇ ਲਈ ਇਨਕੁਆਇਰੀ ਅਫਸਰ ਲਗਾ ਦਿੱਤੇ ਆ ਔਰ ਰੈਗੂਲਰ ਇਨਕੁਆਇਰੀ ਜਿਹੜੀ ਹੈਗੀ ਆ, ਰੈਗੂਲਰ ਵਿਜ਼ਿਟ ਸਾਰੇ ਹੀ ਪ੍ਰਾਈਵੇਟ ਸਕੂਲਾਂ ਲਈ ਉਹ ਆਪਾਂ ਲਗਾ ਦਿੱਤੇ ਨੇ, ਪ੍ਰਿੰਸੀਪਲ ਦੀ ਡਿਊਟੀ ਲਗਾ ਦਿੱਤੀ ਆ। ਉਹਨਾਂ ਨੇ ਤਕਰੀਬਨ ਚਾਰ ਚਾਰ ਪੰਜ ਪੰਜ ਸਕੂਲ ਹਰ ਇੱਕ ਪ੍ਰਿੰਸੀਪਲ ਨੂੰ ਆਉਂਦੇ ਨੇ, ਉਹਨਾਂ ਨੇ ਵਿਜ਼ਿਟ ਕਰਕੇ ਉਹ ਸਾਨੂੰ ਆਪਣੀ ਰਿਪੋਰਟ ਜਿਹੜੀ ਆ ਉਹ ਦੇਣਗੇ, ਕਿਉਂਕਿ ਹੈੱਡ ਆਫਿਸ ਤੋਂ ਜੋ ਸਾਨੂੰ ਪਰਫਾਰਮਾ ਆਇਆ ਨਾ, ਉਹਦੇ ਅਕੋਰਡਿੰਗਲੀ ਸਾਰੀਆਂ ਰਿਪੋਰਟਾਂ ਲੈਣਗੇ, ਕਿਉਂਕਿ ਇਹਨਾਂ ਨੇ ਵੈਂਡਰਸ ਪੰਜ ਜਿਹੜੇ ਨੇ ਉਹਨਾਂ ਨੇ ਡਿਸਪਲੇ ਕਰਨੇ ਦੇ ਵੀ ਸਾਡੀਆਂ ਜਿਹੜੀਆਂ ਬੁੱਕਸ ਨੇ ਇਹਨਾਂ ਵੈਂਡਰਸ ਕੋਲੋਂ ਲਓ, ਯੂਨੀਫਾਰਮ ਇਹਨਾਂ ਵੈਂਡਰਸ ਕੋਲੋਂ ਲਓ ਔਰ ਜਿਹੜੀਆਂ ਵੈਬਸਾਈਟ ਦੇ ਉੱਤੇ ਆਪਣੀਆਂ ਫੀਸਾਂ ਜਿਹੜੀਆਂ ਨੇ ਉਹ ਡਿਸਪਲੇ ਕਰੋ। ਨਹੀਂ, ਦੇਖੋ ਕਿ ਫੈਬ ਦੇ ਫਰਵਰੀ ਮਹੀਨੇ ਤੋਂ ਲਗਾਤਾਰ ਪੇਪਰ ਚੱਲ ਰਹੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਔਰ ਸਾਡੇ ਜਿਹੜੇ ਸਾਰੇ ਕਾਫੀ ਸਾਰੇ ਪ੍ਰਿੰਸੀਪਲ ਨੇ, ਉਹ ਕੰਟਰੋਲਰ ਨੇ, ਉਹਨਾਂ ਇੱਕ ਕੇਂਦਰ ਬਣੇ ਹੋਏ ਨੇ ਔਰ ਬਹੁਤ ਸਾਰੇ ਪ੍ਰਿੰਸੀਪਲ ਔਰ ਸਾਡੀਆਂ ਵੀ ਜਿਹੜੀਆਂ ਡਿਊਟੀਆਂ ਨੇ ਫਲਾਈਂਗ ਦੇ ਵਿੱਚ ਲੱਗੀਆਂ ਹੋਈਆਂ।
ਕਿਤਾਬਾਂ ਨੂੰ ਲੈ ਕੇ ਬਹੁਤ ਮੁਸ਼ਕਲ ਲੋਕਾਂ ਨੂੰ ਆ ਰਹੀ ਹੈ, ਜਿਹੜੇ ਬੱਚਿਆਂ ਦੇ ਮਾਪੇ ਹੁੰਦੇ ਇੱਕੋ ਦੁਕਾਨ ਤੋਂ ਜਿਸ ਦੁਕਾਨ ਤੇ ਉਹਨਾਂ ਨੇ ਲਿਖਣੀ, ਉੱਥੋਂ ਹੀ ਮਿਲਣੀ, ਹੋਰ ਕਿੱਥੋਂ ਨਹੀਂ ਮਿਲ ਸਕਦੀ।
ਵੇਖੋ ਜੀ, ਮੈਂ ਤੇ- ਮੈਂ ਤੇ- ਮੈਂ ਤੇ ਇੱਕ ਸਾਰੇ ਪੇਰੈਂਟਸ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਵੇਖੋ, ਸਾਡੇ ਸਰਕਾਰੀ ਸਕੂਲ ਬਹੁਤ ਵਧੀਆ ਨੇ, ਮਤਲਬ ਕਿ ਨੰਬਰ ਇੱਕ ਬਣ ਚੁੱਕੇ ਨੇ। ਇਹਨਾਂ ਦੇ ਵਿੱਚ ਟੀਚਿੰਗ ਸਟਾਫ ਵੀ ਜਿਹੜਾ ਸਾਡਾ ਹੈ ਉਹ ਬਹੁਤ ਵਧੀਆ ਹੈ ਤੇ ਅਸੀਂ ਤੇ ਇਹੋ ਹੀ ਕਹਿੰਦੇ ਆ ਕਿ ਕਿਉਂ ਨਹੀਂ ਆਪਣੇ ਵਿਦਿਆਰਥੀਆਂ ਨੂੰ, ਬੱਚਿਆਂ ਨੂੰ, ਜਿਹੜੇ ਪੇਰੈਂਟਸ ਹੈ, ਸਾਡੇ ਸਰਕਾਰੀ ਸਕੂਲਾਂ 'ਚ ਦਾਖਲ ਕਰਾਉਣ, ਉੱਥੇ ਕੁਆਲਿਟੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਤੇ ਫਿਰ ਸਾਡੇ ਕੋਲ ਫੀਸਾਂ ਦਾ ਲੈ ਕੇ ਆਉਂਦੇ ਨੇ ਕਿ ਸਾਡੇ ਕੋਲ ਫੀਸਾਂ ਨਹੀਂ ਦਿੱਤੀਆਂ ਜਾ ਰਹੀਆਂ, ਘੱਟ ਕਰਵਾਓ। ਤੇ ਫਿਰ ਆਪਾਂ ਉਹਨਾਂ ਨੂੰ ਇਹ ਵੀ ਗਾਈਡ ਕਰੀਦਾ, ਚਲੋ ਫੀਸਾਂ ਵੀ ਅਸੀਂ ਜੇ ਲੋੜਵੰਦ ਹੋਣ ਤੇ ਘੱਟ ਕਰਵਾਉਂਦੇ ਆ, ਪਰੰਤੂ ਉਹਨਾਂ ਨੂੰ ਨਾਲ ਇਹ ਵੀ ਗਾਈਡ ਕਰਾਂਦਾ ਕਿ ਜੇ ਸਾਡੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ 'ਚ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ, ਟੀਚਰਸ ਕੁਆਲਿਟੀ ਐਜੂਕੇਸ਼ਨ ਦੇ ਰਹੇ ਨੇ, ਇੰਟਰੈਕਟਿਵ ਪੈਨਲ ਲੱਗੇ ਹੋਏ ਨੇ ਸਕੂਲਾਂ ਦੇ ਵਿੱਚ ਔਰ ਕੁਆਲੀਫਾਈਡ ਟੀਚਰ ਨੇ, ਬਹੁਤ ਵਧੀਆ ਜਿਹੜਾ ਮਾਹੌਲ ਹੈ ਸਕੂਲਾਂ ਦੇ ਵਿੱਚ, ਉੱਥੇ ਕਿਉਂ ਨਹੀਂ ਉਹ ਦਾਖਲ ਕਰਵਾਉਂਦੇ? ਸੋ ਅਸੀਂ ਸਾਰੇ ਹੀ ਤਰੀਕੇ ਦੇ ਨਾਲ ਜਿਹੜਾ ਇਹ ਮਸਲੇ ਆ ਉਹ ਹੱਲ ਕਰਨ ਦੀ ਕੋਸ਼ਿਸ਼ ਕਰਦੇ।
ਸਕੂਲਾਂ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਪ੍ਰਾਈਵੇਟ ਸਕੂਲ?
ਉਹ ਤੇ ਬਹੁਤ ਗਲਤ ਹੈ ਜੇ ਕੋਈ ਇਸ ਤਰੀਕੇ ਦੇ ਨਾਲ ਪੇਰੈਂਟਸ ਨੂੰ ਗੁੰਮਰਾਹ ਕਰਕੇ ਤੇ ਅਹ, ਆਪਣਾ ਹਿੱਸਾ ਵਿੱਚੋਂ ਰੱਖਦੇ ਹੋਣਗੇ ਜਾਂ ਕਿਸ ਤਰ੍ਹਾਂ, ਇਹ ਤੇ ਹੁਣ ਮੈਨੂੰ ਪਤਾ ਨਹੀਂ। ਜੇ ਮਹਿੰਗੀਆਂ ਕਿਤਾਬਾਂ ਦੇ ਰਹੇ ਨੇ, ਉਹ ਬਹੁਤ ਗਲਤ ਗੱਲ ਹੈ। ਜੇ ਕੋਈ ਇਹਦੇ ਬਿਲਕੁਲ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ? ਠੀਕ ਹੈ।